ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਬਹੁਤ ਇੰਪੋਰਟੈਂਟ ਵਲੌਗ ਹੈ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦਾ ਟ੍ਰੈਂਡ ਡਿਸਕਸ ਕਰਨਾ ਹੈ। ਇੰਪੋਰਟੈਂਟ ਇਸ ਕਰਕੇ ਹੈ ਕਿ ਭਈ ਵੱਖ-ਵੱਖ ਏਜੰਟਸ ਦੀਆਂ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਤਾਂ ਕਨਫਿਊਜ਼ ਹੋ ਜਾਂਦੇ ਹੋ। ਕੋਈ ਕਹਿੰਦਾ ਜੀ ਸਾਡੇ ਕੋਲ ਆ ਜਾਓ, ਸਾਡਾ 100% ਸਕਸੈਸ ਰੇਟ ਹੈ। ਕੋਈ ਕਹਿੰਦਾ ਜੀ ਸਾਡੇ ਕੋਲ ਆ ਜਾਓ, 80% ਹੈ। ਕੋਈ ਕਹਿੰਦਾ ਜੀ 60% ਹੈ। ਕੋਈ ਕਹਿ ਰਿਹਾ ਚੰਗਾ ਚੱਲ ਰਿਹਾ ਤੇ ਕੋਈ ਕਹਿ ਰਿਹਾ ਮਾੜਾ ਚੱਲ ਰਿਹਾ। ਪਰ ਐਕਚੁਅਲ ਦੇ ਵਿੱਚ ਟ੍ਰੈਂਡ ਹੈ ਕੀ? ਵੱਖ-ਵੱਖ ਜਿਹੜੇ ਕਹਿ ਸਕਦੇ ਕਿ ਫੋਲੋਵਰਸ ਨੇ, ਉਹਨਾਂ ਦੀਆਂ ਜਦੋਂ ਕਾਲਸ ਆਉਂਦੀਆਂ ਨੇ ਤਾਂ ਉਸ ਬਿਹਾਫ ਤੇ ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ ਜਿਹੜੀ ਹੈ ਉਹ ਰਿਕਾਰਡ ਕਰ ਰਿਹਾ ਹਾਂ। ਤੇ ਕਿਹੜੇ ਉਹ ਫੈਕਟਰ ਨੇ ਜਿਨ੍ਹਾਂ ਦੇ ਆਧਾਰ ਦੇ ਉੱਤੇ ਤੁਹਾਡਾ Visa ਜਿਹੜਾ ਉਹ ਰਿਫਿਊਜ਼ ਹੋ ਜਾਂਦਾ ਹੈ, ਉੱਥੇ ਤੁਹਾਨੂੰ ਕਿਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਤੇ ਹੁਣ ਇਸ ਜਿਹੜਾ ਸਮਾਂ ਚੱਲ ਰਿਹਾ ਹੈ, ਨਾਲੇ ਜਦੋਂ ਆਹ ਸਮਾਂ ਚੱਲ ਰਿਹਾ ਜਦੋਂ ਨਵੀਂ ਕੈਬਨਿਟ ਬਣੀ ਹੈ ਮਾਰਕ ਕਾਰਨੀ ਦੀ, ਨਵੇਂ ਕੈਨੇਡਾ ਦੇ Immigration ਮਿਨਿਸਟਰ ਬਣੇ ਨੇ, ਤਾਂ ਉਸ ਸਮੇਂ ਦੇ ਵਿੱਚ ਕੀ ਤੁਹਾਨੂੰ ਹੁਣ ਫਾਈਲਿੰਗ ਕਰਨੀ ਚਾਹੀਦੀ ਹੈ, ਰਾਈਟ ਟਾਈਮ ਹੈ, ਤੇ ਕਿੰਨਾ ਪ੍ਰੋਫਾਈਲ ਵਾਸਤੇ ਸਹੀ ਸਮਾਂ ਹੈ, ਕਿੰਨਾ ਨੂੰ ਹਾਲੇ ਵੀ ਰੁਕਣਾ ਚਾਹੀਦਾ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਜਿਹੜਾ ਸਕਸੈਸ ਰੇਟ ਹੈ ਇਹਨੂੰ ਮਾਪਣ ਵਾਲਾ ਕੋਈ ਪੈਮਾਨਾ ਨਹੀਂ ਹੈਗਾ। ਜਾਂ ਤਾਂ ਕੋਈ IRCC internal report share ਕਰੇ ਤਾਂ ਗੱਲ ਬਣਦੀ ਹੈ ਕਿ ਭਈ ਸਕਸੈਸ ਰੇਟ ਕੀ ਚੱਲ ਰਿਹਾ ਹੈ, ਜਾਂ ਕੋਈ ਏਜੰਟ ਉੱਠ ਕੇ ਵੀਡੀਓ ਬਣਾ ਦਿੰਦਾ ਜੀ 100% ਚੱਲ ਰਿਹਾ, 60% ਚੱਲ ਰਿਹਾ, 80% ਚੱਲ ਰਿਹਾ ਹੈ। ਉਹ ਆਪਣੇ ਬਿਹਾਫ ਤੇ ਬਣਾ ਰਿਹਾ ਹੈ, ਕਿਹਦੇ ਬਿਹਾਫ ਤੇ ਬਣਾ ਰਿਹਾ ਹੈ, ਐਦਾਂ ਕੁਝ ਨਹੀਂ ਪਤਾ ਹੁੰਦਾ। ਸੋ ਤੁਹਾਡੀ ਪ੍ਰੋਫਾਈਲ ਮੈਟਰ ਕਰਦੀ ਹੈ, ਤੁਹਾਡੀ ਫਾਈਲ ਦੱਸਣ ਦਾ ਤਰੀਕਾ, ਐਮਬੈਸੀ ਨੂੰ ਤੁਸੀਂ ਆਪਣੀ ਫਾਈਲ ਸਮਝਾ ਕਿਵੇਂ ਰਹੇ ਹੋ, ਤੁਹਾਡਾ ਮੈਸੇਜ ਕਿਵੇਂ ਡਿਲੀਵਰਡ ਹੋ ਰਿਹਾ, ਇਸ ਤੇ ਡਿਪੈਂਡ ਕਰਦਾ ਹੈ। ਹੁਣ ਆਪਾਂ ਇਹਨੂੰ ਕੈਟੇਗਰਾਈਜ਼ ਕਰਦੇ ਹਾਂ। ਕੈਨੇਡਾ ਦੇ Tourist Visa ਦੇ ਉੱਤੇ ਡਿਸਕਸ਼ਨ ਅੱਜ ਆਪਾਂ ਕਰਾਂਗੇ, ਫਿਰ ਹੌਲੀ ਹੌਲੀ ਆਪਾਂ ਹਰ ਇੱਕ ਵੀਜ਼ੇ ਦੇ ਉੱਤੇ ਇਸ ਚੀਜ਼ ਨੂੰ ਲੈ ਕੇ ਡਿਸਕਸ ਕਰਨਾ ਹੈ। ਪਹਿਲਾਂ ਆਪਾਂ ਟੂਰਿਸਟ Visitor Visa ਤੇ ਡਿਸਕਸ ਕਰਦੇ ਹਾਂ। ਇੱਕ ਹੁੰਦੇ ਆ ਜਿਨ੍ਹਾਂ ਦੀ ਟਰੈਵਲ ਹਿਸਟਰੀ ਹੁੰਦੀ ਹੈ ਤੇ ਇੱਕ ਹੁੰਦੇ ਆ ਜਿਨ੍ਹਾਂ ਦਾ ਫਰੈਸ਼ Passport ਹੁੰਦਾ, ਕਿਤੇ ਵੀ ਇਸ ਤੋਂ ਪਹਿਲਾਂ ਟਰੈਵਲ ਨਹੀਂ ਕੀਤੇ ਹੁੰਦੇ। ਚਾਰਟ ਤੁਸੀਂ ਦੇਖੋ, ਇਹ ਮੈਂ ਡਾਇਗਰਾਮ ਇੱਕ ਪ੍ਰਿਪੇਅਰ ਕੀਤਾ ਤੁਹਾਡੇ ਵਾਸਤੇ। ਇਹਦੇ ਸਭ ਤੋਂ ਪਹਿਲਾਂ ਆਪਾਂ ਟਰੈਵਲ ਹਿਸਟਰੀ ਵਾਲਿਆਂ ਵਾਸਤੇ ਜਾਂਦੇ ਹਾਂ ਕਿ ਭਈ ਜੇਕਰ ਤੁਹਾਡੇ ਕੋਲ ਟਰੈਵਲ ਹਿਸਟਰੀ ਹੈਗੀ ਆ, ਤੁਸੀਂ 2-4 ਕੰਟਰੀਆਂ ਟਰੈਵਲ ਕੀਤੀਆਂ ਹੈਗੀਆਂ ਨੇ, ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਕੋਲ ਦੋ ਰਾਹ ਖੁੱਲੇ ਹੁੰਦੇ, ਇੱਕ ਹੋਟਲ ਬੁਕਿੰਗ ਦਾ, ਦੂਜਾ ਹੁੰਦਾ ਸਪਾਂਸਰਸ਼ਿਪ ਦਾ। ਕਿ ਭਈ ਜਾਂ ਤਾਂ ਕੈਨੇਡਾ ਦੇ ਵਿੱਚ ਤੁਹਾਡਾ ਕੋਈ ਨੋਨ ਹੈਗਾ ਹੈ ਜਾਂ ਤੁਹਾਡਾ ਉਹਦੇ ਨਾਲ ਕੋਈ ਰਿਲੇਸ਼ਨਸ਼ਿਪ ਜਸਟੀਫਾਈ ਹੋ ਸਕਦਾ ਹੈ, ਉਹ ਤੋਂ ਸਪਾਂਸਰਸ਼ਿਪ ਮੰਗਾ ਲਓ, ਤੇ ਦੂਜਾ ਹੁੰਦਾ ਹੋਟਲ ਬੁੱਕ ਤੇ ਲਗਾ ਲਓ, ਕਿ ਹੋਟਲ ਬੁੱਕ ਕਰਕੇ ਤੇ ਲਗਾ ਲਓ ਫਾਈਲ। ਹੁਣ ਜੇਕਰ ਤੁਹਾਡੇ ਕੋਲ ਟਰੈਵਲ ਹਿਸਟਰੀ ਹੈਗੀ ਹੈ ਤਾਂ ਤੁਸੀਂ ਹੋਟਲ ਬੁਕਿੰਗ ਤੇ ਵੀ Visa ਅਪਲਾਈ ਕਰ ਸਕਦੇ ਹੋ। Visa ਆਉਣ ਦੇ ਪੂਰੇ ਪੂਰੇ ਚਾਂਸਸ ਜਿਹੜੇ ਆ ਉਹ ਹੋ ਸਕਦੇ ਨੇ, ਜੇਕਰ ਤੁਹਾਡੀ ਫਾਈਲ ਸਹੀ ਹੈ, ਤੁਹਾਡੇ ਫੰਡ ਸਹੀ ਨੇ, ਤੁਸੀਂ ਸਹੀ ਢੰਗ ਦੇ ਨਾਲ ਆਪਣਾ ਇੰਟੈਂਟ ਸ਼ੋ ਕੀਤਾ ਕਿ ਭਈ ਕਿਉਂ ਤੁਸੀਂ ਕੈਨੇਡਾ ਚੱਲੇ ਹੋ ਤੇ ਤੁਹਾਡੀਆਂ ਹੋਮ ਟਾਈਜ਼ ਕਲੀਅਰ ਨੇ ਕਿ ਭਈ ਤੁਸੀਂ ਵਾਪਸ ਜੇਕਰ ਮੁੜਦੇ ਹੋ ਤਾਂ ਇੰਡੀਆ ਦੇ ਵਿੱਚ ਆ ਕੇ ਤੁਸੀਂ ਕੀ ਕੁਛ ਕਰਨਾ ਹੈ ਜਾਂ ਤੁਹਾਡਾ ਇੱਥੇ ਇੰਡੀਆ ਦੇ ਵਿੱਚ ਪਲਾਨ ਕੀ ਹੈਗਾ ਜਾਂ ਫਿਊਚਰ ਪਲਾਨ ਤੁਸੀਂ ਉਹਦੇ ਵਿੱਚ ਕਿੱਦਾਂ ਐਕਸਪਲੇਨ ਕੀਤਾ ਹੈ, ਆਪਣੇ ਓਬਲੀਗੇਸ਼ਨਸ, ਭਾਵੇਂ ਉਹ ਤੁਹਾਡੇ ਪਰਸਨਲ ਹੈ ਭਾਵੇਂ ਪ੍ਰੋਫੈਸ਼ਨਲ ਹੈ, ਉਹ ਤੁਸੀਂ ਕਿੱਦਾਂ ਉਹਦੇ ਉੱਤੇ ਐਕਸਪਲੇਨ ਕੀਤੇ ਹੈ, ਉਸ ਚੀਜ਼ ਦੇ ਉੱਤੇ ਨਿਰਭਰ ਕਰਦਾ ਹੈ ਜਾਂ ਡਿਪੈਂਡ ਕਰਦਾ ਹੈ। ਹੁਣ ਦੂਜੀ ਗੱਲ ਆ ਜਾਂਦੀ ਸਪਾਂਸਰਸ਼ਿਪ ਦੇ ਉੱਤੇ। ਜੇ ਤੇ ਕਿਸੇ ਨੋਨ ਬੰਦੇ ਦੀ ਸਪਾਂਸਰਸ਼ਿਪ ਹੈ, ਜਿਹਨੂੰ ਤੁਸੀਂ ਜਾਣਦੇ ਹੋ, ਜਿਹਦੇ ਨਾਲ ਤੁਸੀਂ ਰਿਲੇਸ਼ਨਸ਼ਿਪ ਜਸਟੀਫਾਈ ਕਰ ਸਕਦੇ ਹੋ, ਤੁਹਾਡੇ ਕੋਲ ਕੋਈ ਰਿਲੇਸ਼ਨਸ਼ਿਪ ਡਾਕੂਮੈਂਟ ਹੈਗਾ ਤਾਂ ਯੂਜ਼ ਕਰੋ। ਨਹੀਂ ਤੇ ਮੇਰੀ ਸਲਾਹ ਹੈ ਕਿ ਜਿਹੜੇ ਟਰੈਵਲ ਹਿਸਟਰੀ ਵਾਲੇ ਹੈ ਉਹ ਸਪਾਂਸਰਸ਼ਿਪ ਅਨਨੋਨ ਬੰਦੇ ਦੀ ਲੈਣ ਨਾਲੋਂ ਹੋਟਲ ਬੁਕਿੰਗ ਦੇ ਉੱਤੇ ਫਾਈਲ ਲਗਾਇਓ, ਤੁਹਾਡਾ Visa ਆਉਣ ਦੇ ਚਾਂਸਸ ਜ਼ਿਆਦਾ ਹੋਣਗੇ ਕੰਪੈਰੀਜ਼ਨ ਕਿ ਆਪਾਂ ਕਿਸੇ ਦੀ ਸਪਾਂਸਰਸ਼ਿਪ ਮੰਗਾਈਏ। ਠੀਕ ਹੈ, ਹੁਣ ਆਪਾਂ ਜਾਂਦੇ ਹਾਂ ਫਰੈਸ਼ Passport ਵਾਲਾ। ਅੱਛਾ, ਦੂਜੀ ਗੱਲ, ਸਪਾਂਸਰਸ਼ਿਪ ਵਾਲਿਆਂ ਵਾਸਤੇ ਵੀ ਸਾਰੀਆਂ ਉਹ ਚੀਜ਼ਾਂ ਮੈਟਰ ਕਰਦੀਆਂ ਨੇ, ਫੰਡ ਮੈਟਰ ਕਰਦੇ ਨੇ, ਤੁਹਾਡੀਆਂ ਹੋਮ ਟਾਈਜ਼ ਮੈਟਰ ਕਰਦੀਆਂ ਨੇ, ਠੀਕ ਹੈ। ਉਸ ਤੋਂ ਇਲਾਵਾ ਤੁਹਾਡਾ ਬਿਜ਼ਨਸ ਕਿਹੜਾ ਕਰ ਰਹੇ ਹੋ, ਜੌਬ ਕਰ ਰਹੇ ਹੋ, ਕਿਉਂ ਵਾਪਸ ਆਉਣਾ, ਕਿਉਂ ਨਹੀਂ ਵਾਪਸ ਆਉਣਾ, ਹਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪ੍ਰੋਪਰ ਢੰਗ ਨਾਲ ਐਕਸਪਲੇਨ ਹੋਣੀਆਂ ਚਾਹੀਦੀਆਂ ਤੇ ਤੁਹਾਡਾ ਇੰਟੈਂਟ ਕਲੀਅਰ ਹੋਣਾ ਚਾਹੀਦਾ ਕਿ ਤੁਸੀਂ ਕੈਨੇਡਾ ਕਿਉਂ ਚੱਲੇ ਹੋ। ਹੁਣ ਆਪਾਂ ਫਰੈਸ਼ Passport ਦੀ ਗੱਲ ਕਰਦੇ, ਕਿਉਂਕਿ ਸਭ ਤੋਂ ਜ਼ਿਆਦਾ ਕੁਐਰੀ ਫਰੈਸ਼ Passport ਦੀ ਹੁੰਦੀ ਹੈ ਕਿ ਭਈ ਫਰੈਸ਼ Passport ਕਿੱਦਾਂ ਜਾ ਸਕਦੇ ਹਾਂ। ਇੱਕ ਹੁੰਦਾ ਫਰੈਸ਼ Passport ਦੇ ਵਿੱਚ ਖਾਸ ਕਰਕੇ ਸਪਾਂਸਰਸ਼ਿਪ ਤੇ ਹੋਮ ਟਾਈਜ਼। ਹੋਮ ਟਾਈਜ਼ ਨੂੰ ਮੈਂ ਗਾਂਹ ਦੋ ਤਰੀਕੇ ਨਾਲ ਡਿਵਾਈਡ ਕੀਤਾ। ਜਿਹੜਾ ਫਰੈਸ਼ Passport ਦੇ ਵਿੱਚ ਸਪਾਂਸਰਸ਼ਿਪ ਹੁੰਦੀ ਹੈ, ਜੇਕਰ ਤੁਹਾਡੇ ਨੋਨ ਬੰਦੇ ਦੀ ਸਪਾਂਸਰਸ਼ਿਪ ਹੈ ਤਾਂ ਬਿਲਕੁਲ Visa ਅਪਲਾਈ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਜਿਸ ਤਰ੍ਹਾਂ ਤੁਹਾਡਾ ਭੈਣ ਭਰਾ, ਕੋਈ ਮਾਂ ਪਿਓ, ਤੁਹਾਡਾ ਕੋਈ ਰਿਸ਼ਤੇਦਾਰ ਸਕਾ ਜਿਹਦੇ ਨਾਲ ਤੁਹਾਡੀ ਰਿਲੇਸ਼ਨਸ਼ਿਪ ਜਸਟੀਫਾਈ ਹੋ ਸਕਦੀ ਹੈ, ਤਾਂ ਤੁਸੀਂ ਬਲੱਡ ਰਿਲੇਸ਼ਨ ਹੈ ਤੁਹਾਡਾ, ਤਾਂ ਤੁਸੀਂ ਉੱਤੇ ਫਾਈਲਿੰਗ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ, Visa ਆਉਣ ਦੇ ਚਾਂਸਸ ਹੁੰਦੇ ਆ। ਪਰ ਜੇਕਰ ਕੋਈ ਅਨਨੋਨ ਬੰਦਾ ਤੁਹਾਨੂੰ ਸਪਾਂਸਰ ਕਰ ਰਿਹਾ ਹੈ, ਤੁਹਾਡੀ ਏਜ ਘੱਟ ਹੈ, ਤੁਹਾਡੀਆਂ ਹੋਮ ਟਾਈਜ਼ ਕਲੀਅਰ ਨਹੀਂ ਹੈਗੀਆਂ, ਤਾਂ ਭਈ ਮੇਰੇ ਹਿਸਾਬ ਦੇ ਨਾਲ ਫਰੈਸ਼ Passport ਹੈ ਤਾਂ ਤੁਸੀਂ ਫਾਈਲਿੰਗ ਨਾ ਕਰੋ, ਜ਼ਿਆਦਾ ਬੈਟਰ ਰਹੇਗਾ। ਜੇਕਰ ਤੁਸੀਂ ਫਾਈਲਿੰਗ ਕਰਨਾ ਚਾਹੁੰਦੇ ਹੋ, risk ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਮੈਂ ਨਹੀਂ ਕਹਿੰਦਾ Visa ਆਉਂਦਾ ਹੀ ਨਹੀਂ ਹੈ, ਪਰ Visa ਆਉਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ। ਹੋਮ ਟਾਈਜ਼ ਦੇ ਵਿੱਚ ਜੇਕਰ ਤੁਸੀਂ ਮੈਰਿਡ ਹੋ, ਤੁਹਾਡੇ ਇੱਥੇ ਬੱਚੇ ਨੇ, ਫਿਰ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਅਨਨੋਨ ਬੰਦੇ ਦੇ ਵੀ, ਪਰ Visa ਆਉਣ ਦੇ ਚਾਂਸਸ ਜਿਹੜੇ ਆ ਉਹ ਰਿਲੇਸ਼ਨਸ਼ਿਪ ਤੇ ਤੁਹਾਡੇ ਇੰਟੈਂਟ ਦੇ ਉੱਤੇ ਤੇ ਵਾਪਸ ਕਿਉਂ ਮੁੜੋਗੇ, ਤੁਹਾਡੇ ਇੱਥੇ ਇੰਡੀਆ ਦੇ ਵਿੱਚ ਬਿਜ਼ਨਸ ਪ੍ਰੋਫਾਈਲ ਜਾਂ ਜੌਬ ਪ੍ਰੋਫਾਈਲ ਦੇ ਉੱਤੇ ਡਿਪੈਂਡ ਕਰੇਗਾ ਕਿ ਭਈ ਉਹ ਕਿੰਨੀ ਕੁ ਸਟਰੋਂਗ ਤੁਹਾਡੀ ਹੈਗੀ ਹੈ।
ਉਸ ਤੋਂ ਬਾਅਦ ਹੋਮ ਟਾਈਜ਼ ਦੇ ਵਿੱਚ ਮੈਰਿਡ ਤੇ ਅਨਮੈਰਿਡ, ਇਹ ਦੋ ਜਿਹੜੇ ਪਹਿਲੂ ਨੇ, ਇਹ ਬਹੁਤ ਇੰਪੋਰਟੈਂਟ ਹੁੰਦੇ ਨੇ। ਜੇ ਤੇ ਤੁਸੀਂ ਮੈਰਿਡ ਹੋ ਤਾਂ ਤੁਹਾਡੀਆਂ ਹੋਮ ਟਾਈਜ਼ ਕਲੀਅਰ ਕਰਨੀਆਂ ਥੋੜ੍ਹੀਆਂ ਜਿਹੀਆਂ ਸੌਖੀਆਂ ਹੋ ਜਾਂਦੀਆਂ, ਭਾਵੇਂ ਇੱਥੇ ਬਿਜ਼ਨਸ ਹੈ, ਭਾਵੇਂ ਇੱਥੇ ਤੁਹਾਡੀ ਜੌਬ ਪ੍ਰੋਫਾਈਲ ਹੈ। ਨਾਲ ਦੀ ਨਾਲ ਤੁਸੀਂ ਆਪਣੇ ਵਾਈਫ ਦਾ, ਆਪਣੇ ਬੱਚਿਆਂ ਦਾ ਬਹਾਨਾ ਵੀ ਬਣਾ ਸਕਦੇ ਹੋ ਕਿ ਭਈ ਇਸ ਕਰਕੇ ਅਸੀਂ ਵਾਪਸ ਆਉਣਾ। ਬਟ ਜੇ ਅਨਮੈਰਿਡ ਹੋ ਤਾਂ ਭਈ ਥੋੜ੍ਹਾ ਜਿਹਾ ਔਖਾ ਹੈਗਾ। ਫਿਰ ਤੁਹਾਨੂੰ ਰਿਲੇਸ਼ਨਸ਼ਿਪ ਤੁਹਾਡੀ ਜਿਹੜੀ ਹੈ, ਜਿਹਨੇ ਤੁਹਾਨੂੰ ਸਪਾਂਸਰ ਕੀਤਾ ਹੈ, ਉਹ ਕਿਤੇ ਨਾ ਕਿਤੇ ਜ਼ਿਆਦਾ ਮੈਟਰ ਕਰਦੀ ਹੈ। ਤੇ ਹੁਣ ਗੱਲ ਆਉਂਦੀ ਹੈ ਕਿ ਭਈ ਹੋਟਲ ਬੁਕਿੰਗ ਦਾ ਕੀ ਇੱਥੇ ਆਪਸ਼ਨ ਹੁੰਦਾ ਹੈ। ਮੈਂ ਕਹਿੰਦਾ ਜੀ, ਜੇਕਰ ਤੁਸੀਂ ਫਰੈਸ਼ Passport ਦੇ ਉੱਤੇ ਫਾਈਲਿੰਗ ਕਰ ਰਹੇ ਹੋ, ਕਿਤੇ ਟਰੈਵਲ ਨਹੀਂ ਹੈਗੇ, ਤੁਹਾਡਾ ਕੈਨੇਡਾ ਦੇ ਵਿੱਚ ਕੋਈ ਨੋਨ ਨਹੀਂ ਹੈਗਾ, ਤਾਂ Visa ਆਉਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ। ਕੋਸ਼ਿਸ਼ ਕਰਿਓ ਕਿ ਆਪਾਂ ਹੋਟਲ ਬੁਕਿੰਗ ਦੇ ਉੱਤੇ ਟਰਾਈ ਨਾ ਕਰੀਏ। ਸੋ ਇਹ ਜਿਹੜਾ ਕਰੰਟ Visa ਟ੍ਰੈਂਡ ਚੱਲ ਰਿਹਾ ਹੈ, ਮੈਨੂੰ ਲੱਗਾ ਤੁਹਾਡੇ ਸਾਰਿਆਂ ਨਾਲ ਡਿਸਕਸ ਕਰਨਾ ਚਾਹੀਦਾ ਹੈ। ਤੇ ਇਹਦੇ ਮਾਪਣ ਦਾ ਕੋਈ ਪੈਮਾਨਾ ਨਹੀਂ ਹੈਗਾ, ਕਿੰਨੇ ਪਰਸੈਂਟ ਕਿਹੜਾ, ਕਿੰਨੇ ਪਰਸੈਂਟ ਕਿਹੜਾ, ਨਹੀਂ ਹੈਗਾ। ਪਰ ਜੇਕਰ ਇਸ ਢੰਗ ਨਾਲ ਤੁਸੀਂ ਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਂਦੇ ਹੋ, ਇਸ ਢੰਗ ਦੇ ਨਾਲ ਤੁਸੀਂ ਸੋਚਦੇ ਹੋ ਕਿ ਤੁਹਾਡੀ ਫਾਈਲ ਜਿਹੜੀ ਉਹ ਕਿਸ ਐਂਗਲ ਨੂੰ ਜਾਣੀ ਚਾਹੀਦੀ ਹੈ, ਬਾਕੀ ਜੋ ਤੁਹਾਡੀ ਐਕਚੁਅਲ ਪ੍ਰੋਫਾਈਲ ਹੈ, Visa ਆਫੀਸਰ ਨੂੰ ਉਹ ਲੱਗਣੀ ਚਾਹੀਦੀ ਕਿ ਭਾਈ ਓਨੈਸਟਲੀ ਬੰਦੇ ਨੇ ਹਰ ਗੱਲ ਜਿਹੜੀ ਉਹ ਪ੍ਰੂਵ ਕੀਤੀ ਹੈ। ਤੁਹਾਡਾ ਮੈਸੇਜ ਬੜਾ ਕਲੀਅਰ ਡਿਲੀਵਰਡ ਹੋਣਾ ਚਾਹੀਦਾ ਕਿ ਭਾਈ ਤੁਸੀਂ ਕੌਣ ਹੋ, ਕੀ ਕੰਮ ਕਰਦੇ ਹੋ, ਕਿਉਂ ਕੈਨੇਡਾ ਚੱਲੇ ਹੋ, ਕਿਉਂ ਵਾਪਸ ਮੁੜਨਾ ਹੈਗਾ। ਹਰ ਇੱਕ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਪ੍ਰੋਪਰ ਢੰਗ ਦੇ ਨਾਲ। ਇਹ ਸਮਝ ਲਓ ਤੁਹਾਡਾ ਕਿ ਵਨ ਸਾਈਡਡ ਇੰਟਰਵਿਊ ਹੈ, ਜਿਸ 'ਚ Visa ਆਫੀਸਰ ਕੁਝ ਪੁੱਛ ਨਹੀਂ ਰਿਹਾ, ਪਰ ਕਵਰ ਲੈਟਰ ਦੇ ਵਿੱਚ ਕੱਲੀ ਕੱਲੀ ਚੀਜ਼ ਤੁਸੀਂ ਮੈਂਸ਼ਨ ਕਰਨੀ ਹੈਗੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਾਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰਿਓ। ਧੰਨਵਾਦ।